ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਸੰਤ Ranjit Singh Dhadrianwale ਖਿਲਾਫ ਕਤਲ ਤੇ ਬਲਾਤਕਾਰ ਦਾ ਮਾਮਲਾ ਦਰਜ ਹੋਇਆ ਹੈ। ਮਾਮਲਾ ਦੋ ਹਜ਼ਾਰ ਬਾਰਾਂ ਦਾ ਹੈ, ਬਾਰਾਂ ਸਾਲ ਪਹਿਲਾਂ ਦਾ ਇਹ ਕੇਸ ਹੈ। ਕੇਸ ਦਰਜ ਹੋਇਆ ਸੀ, ਲੇਕਿਨ ਉਸ ਤੋਂ ਬਾਅਦ ਇਹ ਕੇਸ ਜਿਹੜਾ ਸੀ ਉਹਨਾਂ ਦੇ ਮਾਪਿਆਂ ਨੇ ਇਹ ਕਹਿ ਕੇ ਰਫਾ ਦਫਾ ਕਰਦੇ ਸੀ, ਅਸੀਂ ਕਿਸੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਵਾਉਣੀ। ਹਾਲਾਂਕਿ ਉਸ ਸਮੇਂ ਪੋਸਟਮਾਰਟਮ ਦੀ ਰਿਪੋਰਟ ਵਿੱਚ ਬਲਾਤਕਾਰ ਵਰਗੀ ਕੋਈ ਵੀ ਘਟਨਾ ਸਾਹਮਣੇ ਨਹੀਂ ਸੀ ਆਈ। ਦਰਅਸਲ ਦੱਸ ਦਈਏ ਕਿ ਬਾਰਾਂ ਸਾਲ ਪਹਿਲਾਂ ਪਰਮੇਸ਼ਵਰ ਦਵਾਰ ਦੇ ਗੇਟ ਤੇ ਇੱਕ ਲੜਕੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ। ਲੇਕਿਨ ਦੋ ਹਜ਼ਾਰ ਬਾਰਾਂ, ਬਾਰਾਂ ਸਾਲ ਦੇ ਵਕਫੇ ਤੋਂ ਬਾਅਦ ਪਰਿਵਾਰ ਨੇ ਫਿਰ ਇਲਜ਼ਾਮ ਲਾਏ ਕਿ ਇਸ ਗੱਲ ਦੀ ਜਾਂਚ ਕੀਤੀ ਜਾਵੇ। ਫਿਰ ਮਾਣਯੋਗ ਹਾਈ ਕੋਰਟ ਨੇ ਢੱਡਰੀਆਂ ਵਾਲੇ ਖਿਲਾਫ ਕਤਲ ਦਾ ਕੇਸ ਧਾਰਾ ਤਿੰਨ ਸੌ ਦੋ, ਤਿੰਨ ਸੌ ਛਿਹੱਤਰ, ਪੰਜ ਸੌ ਛੇ ਤਹਿਤ ਕੇਸ ਦਰਜ ਕਰਨ ਦੇ ਹੁਕਮ ਸੁਣਾ ਦਿੱਤੇ। Ranjit Singh Dhadrianwale ਖਿਲਾਫ ਕਤਲ ਕੇਸ ਦਾ ਮੁਕੱਦਮਾ। ਉਧਰੋਂ ਦੂਜੇ ਪਾਸੇ ਪਰਮੇਸ਼ਵਰ ਦਵਾਰ ਤੋਂ ਸੰਤ Ranjit Singh Dhadrianwale ਲਾਈਵ ਹੋਏ ਨੇ। ਉਹਨਾਂ ਕਿਹਾ ਕਿ ਕੋਈ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਮੇਰਾ ਇਸ ਕੇਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਤੇ ਮੈਂ ਪਾਕ ਪਵਿੱਤਰ ਹੋ ਕੇ ਕੇਸ 'ਚੋਂ ਬਰੀ ਹੋਵਾਂਗਾ। ਸਮਾਂ ਲੱਗ ਸਕਦਾ ਹੈ, ਹੋ ਸਕਦਾ ਮਹੀਨਾ ਲੱਗੇ, ਦੋ ਮਹੀਨੇ ਲੱਗੇ, ਲੇਕਿਨ ਇਸ ਕੇਸ ਵਿੱਚੋਂ ਮੈਂ ਬਰੀ ਹੋਵਾਂਗਾ। ਲੇਕਿਨ ਉਹਨਾਂ ਨੇ ਆਪਣੇ ਸ਼ਰਧਾਲੂਆਂ ਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਕੀਤੀ। Ranjit Singh Dhadrianwale ਖਿਲਾਫ ਦੋ ਹਜ਼ਾਰ ਬਾਰਾਂ ਦੇ ਕੇਸ ਦਰਜ ਦਾ ਹੋਇਆ ਮਾਮਲਾ ਦਰਜ ਔਰ ਧਾਰਾ ਤਿੰਨ ਸੌ ਦੋ, ਤਿੰਨ ਸੌ ਛਿਹੱਤਰ, ਪੰਜ ਸੌ ਛੇ ਤਹਿਤ ਕੇਸ ਦਰਜ ਕੀਤਾ ਗਿਆ ਪਟਿਆਲਾ ਪੁਲਿਸ ਵੱਲੋਂ Ranjit Singh Dhadrianwale ਦੇ ਖਿਲਾਫ, ਕਿਉਂਕਿ ਕਈ ਸਾਲਾਂ ਤੋਂ, ਬਾਰਾਂ ਸਾਲ ਤੋਂ ਇਹ ਕੇਸ ਜਿਹੜਾ ਸੀ ਇਹ ਬੰਦ ਸੀ। ਲੇਕਿਨ ਢੱਡਰੀਆਂ ਵਾਲੇ ਦੇ ਜੇ ਗੱਲਬਾਤ ਕਰੀਏ ਤਾਂ ਉਹਨਾਂ ਨੇ ਆਪਣੀ ਸਪੀਚ ਵਿੱਚ ਕਿਹਾ ਕਿ ਉਸ ਸਮੇਂ ਉਹਨਾਂ ਦੇ ਮਾਂ-ਬਾਪ ਨੇ ਇਹ ਕੇਸ ਨਾ ਕਰਨ ਦੀ ਗੱਲ ਕਹੀ ਸੀ, ਕਿਉਂਕਿ ਉਸ ਸਮੇਂ ਵੀ ਉਸ ਦਾ ਕੋਈ ਲੈਣ ਦੇਣਾ ਨਹੀਂ ਸੀ, ਕਿਉਂਕਿ ਮੌਤ ਜਿਹੜੀ ਸੀ ਉਹ ਹਸਪੀਟਲ ਵਿੱਚ ਹੋਈ ਸੀ ਤੇ ਉਸ ਸਮੇਂ ਦੀ ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਕ ਕੋਈ ਵੀ ਇੱਦਾਂ ਦੀ ਗੱਲ, ਬਲਾਤਕਾਰ ਵਰਗੀ ਗੱਲ ਸਾਹਮਣੇ ਨਹੀਂ ਸੀ ਆਈ। ਇਸੇ ਕਰਕੇ ਕੇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਲੇਕਿਨ ਕਈ ਸਾਲਾਂ ਬਾਅਦ ਇਹ ਕੇਸ ਫੇਰ ਓਪਨ ਹੋਇਆ। ਗੁਰਦੁਆਰਾ ਪਰਮੇਸ਼ਵਰ ਦਵਾਰ ਦੇ ਬਾਹਰ ਇੱਕ ਕੁੜੀ ਨੇ ਸੁਸਾਈਡ ਕੀਤਾ ਸੀ, ਲੇਕਿਨ ਹੁਣ ਬਾਬਾ ਸੰਤ Ranjit Singh Dhadrianwale ਖਿਲਾਫ ਕਤਲ ਦਾ ਕੇਸ ਕਤਲ ਦਾ ਕੇਸ ਤੇ ਬਲਾਤਕਾਰ ਦਾ ਕੇਸ ਦਰਜ ਕੀਤਾ ਹੈ। ਉਧਰੋਂ ਸ਼ਰਧਾਲੂ ਵੀ ਹੈਰਾਨ ਨੇ ਕਿ ਇੰਨੇ ਸਾਲਾਂ ਬਾਅਦ, ਵਕਫੇ ਬਾਅਦ ਕਿ ਆਖਰਕਾਰ ਇਹ ਕੇਸ ਦਰਜ ਕਿਵੇਂ ਕਰ ਲਿਆ। ਉਧਰੋਂ ਢੱਡਰੀਆਂ ਵਾਲੇ ਦੇ ਵਕੀਲ ਘੁੰਮਣ ਸਾਹਿਬ ਦਾ ਕਹਿਣਾ ਹੈ ਕਿ ਸਾਰੀ ਰਿਪੋਰਟ ਬਿਲਕੁਲ ਸਾਹਮਣੇ ਹੈ, ਹਾਲਾਂਕਿ ਮਾਮਲਾ ਬਿਲਕੁਲ ਵੀ ਸ਼ੱਕੀ ਨਹੀਂ ਹੈ, ਲੇਕਿਨ ਫਿਰ ਵੀ ਉਹਨਾਂ ਨੂੰ ਮਾਣਯੋਗ ਨਿਆਂਪਾਲਿਕਾ ਤੇ ਪੂਰਾ ਭਰੋਸਾ ਹੈ ਕਿ ਉਹ ਜਲਦੀ ਹੀ ਇਸ ਕੇਸ ਨੂੰ ਹੱਲ ਕਰ ਲੈਣਗੇ। ਅਠਾਈ ਸਾਲ ਦੀ ਲੜਕੀ ਸੀ, ਸ਼ੱਕੀ ਹਾਲਾਤ ਵਿੱਚ ਮੌਤ ਹੋਈ ਸੀ। ਦੱਸਦੀ ਕਿ ਕੈਂਥਲ ਦਾ ਪਰਿਵਾਰ ਸੀ ਜਿਹੜਾ ਕਿ ਉੱਥੇ ਪਰਮੇਸ਼ਵਰ ਦਰਬਾਰ ਵਿੱਚ ਆਉਂਦਾ ਸੀ। ਜ਼ਹਿਰ ਦੇ ਕੇ ਮਾਰਨ ਦੇ ਲਗਾਏ ਇਲਜ਼ਾਮ, ਪੋਸਟਮਾਰਟਮ ਵਿੱਚ ਜ਼ਹਿਰ ਦੀ ਗੱਲ ਆਈ ਸੀ ਸਾਹਮਣੇ। ਹੁਣ ਇਹ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਬਹਰਹਾਲ ਕੋਰਟ ਦੇ ਵਿੱਚ ਮਾਮਲਾ ਚਲਾ ਗਿਆ। ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਸ਼ੱਕੀ ਹਾਲਤ ਵਿੱਚ ਹੋਈ ਸੀ ਮੌਤ। ਕੈਂਥਲ ਤੋਂ ਪਰਿਵਾਰ ਨਾਲ ਪਰਮੇਸ਼ਵਰ ਦਵਾਰ ਆਈ ਸੀ ਇਹ ਲੜਕੀ, ਅਠਾਈ ਸਾਲ ਦੀ ਉਮਰ ਸੀ, ਜਿਹਦੀ ਸ਼ੱਕੀ ਹਾਲਾਤ ਵਿੱਚ ਮੌਤ ਹੋ ਗਈ ਸੀ। ਹੁਣ ਮਾਮਲਾ ਇਹ ਹੈ ਕਿ Ranjit Singh Dhadrianwale ਖਿਲਾਫ ਕਤਲ ਤੇ ਬਲਾਤਕਾਰ ਦਾ ਮਾਮਲਾ ਦਰਜ ਹੋਇਆ। ਦੂਜੇ ਪਾਸੇ Ranjit Singh Dhadrianwale ਲਾਈਵ ਹੋਏ ਨੇ। ਉਹਨਾਂ ਨੇ ਕਿਹਾ ਕਿ ਡਰਨ ਦੀ ਕੋਈ ਲੋੜ ਨਹੀਂ, ਮੇਰਾ ਇਸ ਕੇਸ ਨਾਲ ਕੋਈ ਵੀ ਤਾਲੁਕ ਵਾਹ ਵਾਸਤਾ ਨਹੀਂ ਹੈ ਔਰ ਮੇਰਾ ਮੈਂ ਪਹਿਲਾਂ ਵੀ ਪਾਕ ਪਵਿੱਤਰ ਸੀ ਤੇ ਹੁਣ ਵੀ ਪਾਕ ਪਵਿੱਤਰ ਹੈ। ਇਸ ਕਰਕੇ ਸ਼ਰਧਾਲੂਆਂ ਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਹਰ ਜਾਂਚ ਲਈ ਤਿਆਰ ਹਨ, ਬੇਸ਼ੱਕ ਉਹ ਉਹਨਾਂ ਨੂੰ ਬੁਲਾ ਲੈਣ ਜਾਂ ਉਹ ਇੱਥੇ ਆ ਜਾਣ, ਮੈਂ ਕਿਸੇ ਵੀ ਜਾਂਚ ਤੋਂ ਭੱਜਾਂਗਾ ਨਹੀਂ। ਧਾਰਾ ਤਿੰਨ ਸੌ ਦੋ, ਛਿਹੱਤਰ, ਪੰਜ ਸੌ ਛੇ ਤਹਿਤ ਢੱਡਰੀਆਂ ਵਾਲੇ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਹੈ। ਦੋ ਹਜ਼ਾਰ ਬਾਰਾਂ ਦਾ ਕੇਸ ਸੀ, ਜਿਸ ਦੇ ਹਿਸਾਬ ਨਾਲ Ranjit Singh Dhadrianwale ਦੇ ਖਿਲਾਫ ਇਹ ਕੇਸ ਦਰਜ ਕੀਤਾ ਗਿਆ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਪਰਮੇਸ਼ਵਰ ਦਵਾਰ ਦੇ ਮੁਖੀ ਸੰਤ Ranjit Singh Dhadrianwale ਦੇ ਖਿਲਾਫ ਬਲਾਤਕਾਰ ਤੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ। ਲੇਕਿਨ ਹੁਣ ਇਸ ਗੱਲ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਫਿਲਹਾਲ ਸੰਤ Ranjit Singh Dhadrianwale ਦੀਆਂ ਮੁਸੀਬਤਾਂ ਦੇ ਵਿੱਚ ਵਾਧਾ ਹੋ ਚੁੱਕਾ ਹੈ। ਗੱਲਬਾਤ Ranjit Singh Dhadrianwale ਦੀ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ ਭਾਈ ਰਣਜੀਤ ਸਿੰਘ ਉੱਤੇ ਰੇਪ ਦਾ, ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰਦੀ ਹੈ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ। ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਉਹ ਮੇਰੇ ਤੇ ਲੱਗਿਆ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ। ਤੇਰਾਂ ਸਾਲ ਪਹਿਲਾਂ ਗੇਟ ਦੇ ਅੱਗੇ ਸੁਸਾਈਡ ਲੜਕੀ ਨੇ ਕੀਤਾ ਸੀ, ਮਾਮਲਾ ਕਲੋਜ਼ ਹੋ ਗਿਆ, ਸਾਰਾ ਕੁਝ ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ। ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ, ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ ਐਫ ਆਈ ਆਰ ਕਰਕੇ ਜਾਂਚ ਕਰੋ। ਐਫ ਆਈ ਆਰ ਹੋਈ ਹੈ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ, ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ ਪਰਮੇਸ਼ਰ ਦਵਾਰ ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਇੱਕ ਪਰਸੈਂਟ ਨਹੀਂ, ਦੋ ਸੌ ਪਰਸੈਂਟ ਅਸੀਂ ਸੱਚ ਕਹਿ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਸਾਡਾ ਇਹਦੇ ਵਿੱਚ ਕਸੂਰ ਨਹੀਂ ਨਿਕਲੇਗਾ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਰੇਪ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਉਹਨਾਂ ਦੇ ਅੰਦਰ ਇੱਕ ਡਾਊਟ ਹੈ ਫੈਮਿਲੀ ਦੇ, ਕਿਤੇ ਸਾਡੀ ਬੱਚੀ ਨਾਲ ਇਦਾਂ ਤਾਂ ਨਹੀਂ ਸੀ ਹੋਇਆ, ਤੇ ਉਹਨਾਂ ਨੂੰ ਆਪਣਾ ਡਾਊਟ ਕਲੀਅਰ ਕਰਨਾ ਚਾਹੀਦਾ ਹੈ। ਚੰਗੀ ਗੱਲ ਹੈ, ਹਾਈ ਕੋਰਟ ਨੇ ਕਿਹਾ ਕਿ ਜਾਂਚ ਕਰ ਲਓ, ਐਫ ਆਈ ਆਰ ਕਰਕੇ ਜਾਂਚ ਕਰ ਲਓ। ਸੋ ਹੈਰਾਨੀ ਜਿੱਥੇ ਤੁਹਾਨੂੰ ਸਾਰਿਆਂ ਨੂੰ ਹੈ, ਉੱਥੇ ਮੈਨੂੰ ਵੀ ਹੈ। ਇਦਾਂ ਦਾ ਜਦੋਂ ਕੇਸ ਕਿਸੇ ਤੇ ਵੀ ਬਣਦਾ ਤੇ ਇੱਕਦਮ ਹੈਰਾਨ ਹੋ ਜਾਈਦਾ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਕੁਝ ਦਿਨ ਹੋ ਸਕਦਾ ਕੁਝ ਮਹੀਨੇ ਸਾਨੂੰ ਵੇਟ ਕਰਨੀ ਪਵੇ ਤੇ ਆਪਣੇ ਆਪ ਸੱਚ ਸਾਹਮਣੇ ਆ ਜਾਏਗਾ। ਮੈਨੂੰ ਹਾਈ ਕੋਰਟ ਉੱਤੇ ਵੀ ਤੇ ਨਾਲ ਪੰਜਾਬ ਪੁਲਿਸ ਦੇ ਉੱਤੇ ਵੀ ਪੂਰਨ ਭਰੋਸਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਪਰਮੇਸ਼ਰ ਦਵਾਰ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਦੇ ਅੱਗੇ ਉਹਨੇ ਲੜਕੀ ਨੇ ਸੁਸਾਈਡ ਕੀਤਾ ਸੀ ਤੇ ਆਪਣੇ ਆਪ ਆਉਣ ਵਾਲੇ ਦਿਨਾਂ 'ਚ ਇਹ ਗੱਲ ਕਲੀਅਰ ਹੋ ਜਾਏਗੀ। ਇੱਕ ਪਰਸੈਂਟ ਵੀ ਮੇਰਾ ਇੱਕ ਪਰਸੈਂਟ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕਸੂਰ ਨਹੀਂ ਨਿਕਲੇਗਾ, ਪਰ ਜਾਬਤਾ ਰੱਖਣ ਦੀ ਬੜੀ ਲੋੜ ਹੈ, ਕਿਉਂਕਿ ਇਹੋ ਜਿਹੇ ਸਮੇਂ ਇੱਕਦਮ ਪ੍ਰੈਸ਼ਰ ਹੋ ਜਾਂਦਾ ਬ੍ਰੇਨ ਤੇ, ਜਿਹੜੇ ਜਾਣਦੇ ਨੇ, ਜਿਹੜੇ ਸੁਣਦੇ ਨੇ ਵੀ ਆਹ ਕੀ ਹੋ ਗਿਆ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, ਆਪਾਂ ਜਾਬਤੇ 'ਚ ਰਹੀਏ, ਮਨ ਸ਼ਾਂਤ ਰੱਖੀਏ ਤੇ ਭਰੋਸਾ ਰੱਖੀਏ। ਕੁਝ ਦਿਨ ਲੱਗ ਸਕਦੇ ਨੇ, ਆਪਣੇ ਆਪ ਸਾਰਾ ਕੁਝ ਸਾਹਮਣੇ ਆ ਜਾਏਗਾ। ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਨੀ ਪੈਣੀ ਹੈ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ। ਤੇ ਨਿਊਜ਼ ਚੈਨਲਾਂ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ, ਭਰਾਵੋ, ਦੂਜਾ ਪੱਖ ਵੀ ਰੱਖਿਆ ਤੁਸੀਂ, ਮੈਂ ਸਾਰਾ ਕੁਝ ਲੋਕਾਂ ਸਾਹਮਣੇ, ਤੇ ਮੇਰੀ ਵੀਡੀਓ ਵੀ ਜ਼ਰੂਰ ਚਲਾ ਦਿਓ ਸਾਰੀ ਦੀ ਸਾਰੀ, ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਪੱਖ ਕੀ ਹੈ। ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਮੈਂ ਰੈਡੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।